ਜਦੋਂ ਝੋਰੜਾਂ ਰਹਿੰਦੇ, ਉੱਥੇ ਨੇੜ ਦੇ ਪਿੰਡਾਂ ਦੀ ਸੰਗਤ ਆਉਂਦੀ ਹੈ, ਜਿੱਥੇ 13 ਮੰਜ਼ਲਾ ਸਥਾਨ ਬਣਿਆ ਉੱਥੇ। ਤੇ ਨੱਥੋਵਾਲ ਤੋਂ ਸੰਗਤ ਆਈ, ਜਿਹਦੇ ਨਾਲ ਇੱਕ ਫੌਜ ਦਾ ਬ੍ਰਿਗੇਡੀਅਰ ਰਿਟਾਇਰ ਸਰਬੰਗ ਸਿੰਘ, ਉਹ ਆਗੂ ਸੀ। ਬਾਬਾ ਈਸ਼ਰ ਸਿੰਘ ਜੀ ਕੋਲੇ ਆ ਕੇ ਬੇਨਤੀ ਕੀਤੀ, ਬਾਬਾ ਜੀ, ਅਸੀਂ ਨਾ ਪਿੰਡ 'ਚ ਸਕੂਲ ਬਣਾਉਣ ਲੱਗੇ ਆਂ ਤੇ ਸਾਡੀ ਕੋਈ ਮਦਦ ਕਰ ਦਿਓ, ਸੀਮੈਂਟ, ਸਰੀਆ, ਇੱਟਾਂ, ਕੋਈ ਮਾਇਆ ਦੇ ਦਿਓ। ਬਾਬਾ ਈਸ਼ਰ ਸਿੰਘ ਜੀ ਕਹਿੰਦੇ, ਬ੍ਰਿਗੇਡੀਅਰ ਸਾਹਿਬ, ਇੱਥੇ ਕਿਹੜਾ ਗੋਲਕ ਰੱਖੀ ਹੈ? ਅਸੀਂ ਤਾਂ ਆਪ ਗੁਰੂ ਨਾਨਕ ਸਾਹਿਬ ਮੂਹਰੇ ਅਰਦਾਸ ਕਰਦੇ ਆਂ, ਉਹੀ ਰਸਦਾਂ ਬਸਦਾਂ ਭੇਜੀ ਜਾਂਦੇ ਆ। ਤੇ ਬਾਬਾ ਜੀ ਕਿਰਪਾ ਕਰਨ। ਹਾਂ, ਤੇਰੀ ਮਦਦ ਜ਼ਰੂਰ ਕਰਾਂਗੇ, ਕੋਈ ਸਮਾਂ ਆਊਗਾ। ਸਰਬੰਗ ਸਿੰਘ ਨੂੰ ਕਹਿ ਦਿੱਤਾ, ਤੇਰੀ ਮਦਦ ਕਰਾਂਗੇ। ਹੁਣ ਰਸਤੇ ਵਿੱਚ ਸੋਚਦੇ ਆਉਂਦੇ ਐ ਕਿ ਬਾਬਾ ਜੀ ਨੇ ਤਾਂ ਮਿੱਠੀਆਂ ਗੋਲੀਆਂ ਦੇ ਕੇ ਤੋਰਤਾ, ਦਿੱਤਾ ਕੁਝ ਵੀ ਨਹੀਂ ਤੇ ਕਹਿੰਦੇ ਤੇਰੀ ਮਦਦ ਕਰਾਂਗੇ। ਸਗੋਂ ਇਹ ਕਹਿ ਦਿੱਤਾ ਵੀ ਸਰਬੰਗ ਸਿੰਘ ਤੇਰੀ ਮਦਦ ਕਰਾਂਗੇ। ਉਹਨੇ ਹੀ ਬੇਨਤੀ ਕੀਤੀ ਸੀ ਨਾ। ਲਓ ਜੀ, ਸਮਾਂ ਬੀਤਦਾ ਬੀਤਦਾ ਉਹ ਸਰਬੰਗ ਸਿੰਘ ਸੀ ਬੜਾ ਅਣਖੀ ਤੇ ਉਹਦਾ ਪੁੱਤ ਸੀ, ਉਹ ਥੋੜਾ ਵਿਗੜ ਗਿਆ, ਨਸ਼ੇ ਪੱਤੇ 'ਚ ਪੈ ਗਿਆ ਤੇ ਗਲਤ ਕੰਮਾਂ 'ਚ ਪੈ ਗਿਆ। ਤੇ ਸਰਬੰਗ ਸਿੰਘ ਨੂੰ ਇੱਕ ਦਿਨ ਗੁੱਸਾ ਚੜ੍ਹਿਆ, ਉਹਨੇ ਚੱਕੀ ਰਿਵਾਲਵਰ ਤੇ ਆਪਣੇ ਪੁੱਤ ਦੀ ਛਾਤੀ 'ਚ ਗੋਲੀ ਮਾਰ ਦਿੱਤੀ, ਆਪਣੇ ਹੱਥੀਂ ਆਪਦਾ ਪੁੱਤ ਮਾਰ ਦਿੱਤਾ। ਤੇ ਹੁਣ ਪੁਲਿਸ ਕੇਸ ਬਣਿਆ ਤੇ ਜੇਲ੍ਹ ਹੋ ਗਈ। ਹੁਣ ਜੇਲ੍ਹ 'ਚ ਬੈਠਾ ਹੈ, ਬਾਬਾ ਈਸ਼ਰ ਸਿੰਘ ਨੂੰ ਯਾਦ ਕਰਦਾ ਹੈ, ਆਖੋ ਸਤਨਾਮ, ਕਿ ਬਾਬਾ ਜੀ, ਅੱਜ ਮੇਰੀ ਮਦਦ ਤੁਸੀਂ ਕਰ ਸਕਦੇ ਹੋ, ਤੁਹਾਡੇ ਬਗੈਰ ਅੱਜ ਕੋਈ ਮੇਰੀ ਮਦਦ ਨਹੀਂ ਕਰ ਸਕਦਾ। ਬੇਨਤੀਆਂ ਕਰਦਾ ਹੈ ਅੰਦਰ ਜੇਲ੍ਹ 'ਚ ਬੈਠਾ, ਜਿਵੇਂ ਕੱਲ੍ਹ ਨੂੰ ਤਰੀਕ ਹੈ ਤੇ ਅੱਜ ਰਾਤ ਨੂੰ ਨੀਂਦ ਨਹੀਂ ਇਹਨੂੰ ਆਉਂਦੀ, ਕੱਲ੍ਹ ਨੂੰ ਪਤਾ ਨਹੀਂ ਮੈਨੂੰ ਫਾਂਸੀ ਹੋਣੀ ਹੈ ਕਿ ਕੀ ਹੋਣਾ। ਹੁਣ ਅਗਲਾ ਦਿਨ ਜਦੋਂ ਹੋਣਾ ਹੈ ਤੇ ਅੰਮ੍ਰਿਤ ਵੇਲੇ ਬਾਬਾ ਈਸ਼ਰ ਸਿੰਘ ਜੀ ਜੇਲ੍ਹ ਵਿੱਚ ਆ ਗਏ ਇਹਨੂੰ ਦਰਸ਼ਨ ਦੇਣ, ਆਖੋ ਸਤਨਾਮ। ਤੇ ਇਹਦੇ ਕੋਲ ਆ ਕੇ ਕਹਿੰਦੇ, ਤੈਨੂੰ ਕਿਹਾ ਸੀ ਨਾ ਤੇਰੀ ਮਦਦ ਕਰਾਂਗੇ। ਸਰਬੰਗ ਸਿੰਘ ਜਦੋਂ ਜੱਜ ਦੇ ਪੇਸ਼ ਹੋਣ ਲਈ ਲੈ ਕੇ ਗਏ ਤੇ ਖੁਸ਼ੀ-ਖੁਸ਼ੀ ਜਾ ਰਿਹਾ ਹੈ ਵੀ ਮੈਂ ਤਾਂ ਅੱਜ ਬਰੀ ਹੋ ਜਾਣਾ। ਸਰਬੰਗ ਸਿੰਘ ਕਹਿੰਦਾ, ਮੈਨੂੰ ਬਾਬਾ ਈਸ਼ਰ ਸਿੰਘ ਜੀ ਨੇ ਬਰੀ ਕੀਤਾ ਹੈ, ਆਖੋ ਸਤਨਾਮ। ਰੱਬ ਨੇ ਬਾਬਾ ਜੀ, ਰੱਬ। ਤੇ ਜਦੋਂ ਜੱਜ ਦੇ ਪੇਸ਼ ਹੋਏ ਤੇ ਜੱਜ ਨੇ ਗਵਾਹੀਆਂ ਗਵੂਹੀਆਂ ਲਈਆਂ, ਬਿਆਨ ਲਏ। ਜੱਜ ਨੇ ਕਿਹਾ ਵੀ ਇਹਨੇ ਅਣਖ ਦੇ ਵਿੱਚ ਆ ਕੇ, ਅਣਖੀਲਾ ਬੰਦਾ ਹੈ, ਸੱਚ ਧਰਮ ਤੇ ਖੜਾ ਹੈ, ਇਹਨੇ ਅਣਖ ਦੀ ਖਾਤਰ ਆਪਣਾ ਪੁੱਤ ਮਾਰਿਆ, ਇਹ ਤੋਂ ਆਪਣੇ ਪੁੱਤ ਦੀ ਗਲਤੀ ਝੱਲੀ ਨਹੀਂ ਗਈ। ਇਹ ਫੌਜ ਦਾ ਬ੍ਰਿਗੇਡੀਅਰ ਸੀ, ਜਿਵੇਂ ਫੌਜ ਵਿੱਚ ਅਸੂਲ ਪੱਕੇ ਹੁੰਦੇ ਆ, ਇਹਨੇ ਘਰ 'ਚ ਵੀ ਉਹੀ ਅਸੂਲ ਰੱਖੇ। ਤੇ ਇਹਦਾ ਪੁੱਤ ਅਸੂਲਾਂ ਤੇ ਨਹੀਂ ਚੱਲਿਆ, ਇਹਨੇ ਤਾਂ ਮਾਰਿਆ। ਤੇ ਕਹਿੰਦੇ ਜੱਜ ਨੇ ਬਰੀ ਕਰਤਾ ਉਹਨੂੰ, ਆਖੋ ਸਤਨਾਮ।